ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬੇਸ਼ਰਮਾਂ ਦੀ ਦਾਲ ਡੁੱਲ ਗਈ, ਕਹਿੰਦੇ ਡੁੱਲ ਡੁੱਲ ਖਾਂਦੇ ਆ। ਇਹ ਕਹਾਵਤ ਆਮ ਆਦਮੀ ਪਾਰਟੀ ਤੇ ਬੜੀ ਸਹੀ ਢੁਕਦੀ ਹੈ। ਜਿਹੜੇ ਸ਼ਹੀਦ ਭਗਤ ਸਿੰਘ ਜੀ, ਜਿਹਨੂੰ ਸਮੁੱਚੀ ਦੁਨੀਆ 'ਚ ਮਾਣ ਮਿਲਦਾ, ਜਿਹਨੂੰ ਭਾਰਤ ਦੇਸ਼ ਆਜ਼ਾਦੀ ਕਰਾਉਣ ਵਾਸਤੇ ਜਿਨ੍ਹਾਂ ਨੇ ਹੱਸਦੇ ਹੱਸਦੇ ਫਾਂਸੀ ਦੇ ਰੱਸੇ ਨੂੰ ਚੁੰਮਿਆ, ਦੂਜੇ ਪਾਸੇ ਬਾਬਾ ਸਾਹਿਬ BR Ambedkar ji, ਜਿਹੜੇ ਸੰਵਿਧਾਨ ਦੇ ਰਚੇਤਾ, ਜਿਹੜੇ ਭਾਰਤ ਰਤਨ ਹੈ, ਇਹ ਦੋਨਾਂ ਸ਼ਖਸੀਅਤਾਂ ਇਹੋ ਜਿਹੀਆਂ ਜਿਨ੍ਹਾਂ ਦੇ ਨਾਮ ਜਦੋਂ ਆਂਦਾ ਸਾਡਾ ਸਿਰ ਝੁਕ ਜਾਂਦਾ। ਪਰ ਆਮ ਆਦਮੀ ਪਾਰਟੀ ਦੇ ਜਿਹੜੇ ਅਰਵਿੰਦ ਕੇਜਰੀਵਾਲ ਹੈ, ਉਹਨਾਂ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਜੀ, ਜਿਨ੍ਹਾਂ ਨੇ ਉਹਨਾਂ ਦੇ ਬਰਾਬਰ ਫੋਟੋਆਂ ਲਗਾ ਕੇ ਜਿਹੜੀ ਸੀਐਮ ਸਾਹਿਬ ਦੀ ਕੁਰਸੀ ਸੀਗੀ ਕੇਜਰੀਵਾਲ ਸਾਹਿਬ ਦੀ, ਉਸੇ ਕੁਰਸੀ ਤੇ ਬੈਠ ਕੇ ਪਿੱਛੇ ਅਰਵਿੰਦ ਕੇਜਰੀਵਾਲ ਦੀ ਬਰਾਬਰ ਫੋਟੋ ਲਗਾ ਕੇ ਸੁਨੇਹਾ ਕੀ ਦੇਣਾ ਚਾਹੁੰਦੇ ਆ? ਇੱਕ ਪਾਸੇ ਜਿਨ੍ਹਾਂ ਨੇ ਦੇਸ਼ ਵਾਸਤੇ ਕੁਝ ਕੀਤਾ ਤੇ ਦੂਜੇ ਪਾਸੇ ਜਿਹੜੇ ਕਰਪਟ ਦੇ ਦੋਸ਼ੀ ਹੈ, ਕਰਪਸ਼ਨ ਦੇ ਦੋਸ਼ੀ ਹੈ, ਉਹਨਾਂ ਨੂੰ ਕੀ ਬਾਬਾ ਸਾਹਿਬ ਦੇ ਨਾਲ ਤੋਲਣਾ ਜਾਂ ਭਗਤ ਸਿੰਘ ਜੀ ਦੇ ਨਾਲ ਤੋਲਣਾ ਕੀ ਸਹੀ ਹੈ? ਮੈਂ ਸਮਝਦਾ ਆਮ ਆਦਮੀ ਪਾਰਟੀ ਵੋਟਾਂ ਬਟੋਰਨ ਵਾਸਤੇ ਕੁਝ ਵੀ ਕਰ ਸਕਦੀ ਹੈ, ਪਰ ਇਹਦੀ ਮਾਫੀ ਮੰਗਣੀ ਪਊਗੀ, ਕਿਉਂਕਿ ਭਗਤ ਸਿੰਘ ਜੀ, ਬਾਬਾ ਸਾਹਿਬ ਦੇ ਨਾਲ ਲੋਕਾਂ ਦੀਆਂ ਭਾਵਨਾ ਜੁੜੀਆਂ। ਇਹ ਭਾਵਨਾ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਸੁਨੀਤਾ ਕੇਜਰੀਵਾਲ ਜੀ, ਤੇ ਪੂਰੀ ਆਮ ਆਦਮੀ ਪਾਰਟੀ ਨੂੰ ਇਸ ਗੱਲ ਦੀ ਮਾਫੀ ਮੰਗਣੀ ਪਊਗੀ, ਨਹੀਂ ਤੇ ਇਹਦੇ ਗੰਭੀਰ ਸਿੱਟੇ ਨਿਕਲਣਗੇ, ਕਿਉਂਕਿ ਲੋਕਾਂ ਦੀ ਭਾਵਨਾ ਨਾਲ ਖੇਡ ਕੀਤੀ ਇਹਨਾਂ ਨੇ।